ਭਗਵੰਤ ਸਰਕਾਰ 'ਚ ਮਾਝੇ ਤੋਂ ਆ ਰਹੇ ਮੰਤਰੀਆਂ ਦੀ ਛੁੱਟੀ ਹੋ ਰਹੀ ਹੈ। ਲਗਾਤਾਰ ਮਾਝੇ ਦੇ ਮੰਤਰੀ ਜਿਹੜੇ ਬਣੇ ਹੋਏ ਨੇ, ਯਾਨੀ ਕਿ ਜਿਹੜੇ ਅੰਮ੍ਰਿਤਸਰ, ਤਰਨਤਾਰਨ ਜਾਂ ਫਿਰ ਮਾਝੇ ਇਲਾਕੇ ਦੇ ਵਿੱਚੋਂ ਆਉਂਦੇ ਨੇ, ਉਹਨਾਂ ਦੇ ਵਿਭਾਗ ਖੋਏ ਜਾ ਰਹੇ ਨੇ। ਯਾਨੀ ਕਿ ਤੁਸੀਂ ਇਹ ਚੀਜ਼ ਸਮਝ ਸਕਦੇ ਹੋ ਕਿ ਮਾਝੇ ਤੋਂ ਆਉਣ ਵਾਲੇ ਮੰਤਰੀਆਂ ਦੀ ਛੁੱਟੀ ਹੋ ਰਹੀ ਹੈ। ਉਹਨਾਂ ਤੋਂ ਵੱਡੇ ਵਿਭਾਗ ਜਿਹੜੇ ਉਹਨਾਂ ਨੂੰ ਦਿੱਤੇ ਗਏ ਸੀ, ਉਹ ਖੋਏ ਜਾ ਰਹੇ ਨੇ ਤੇ ਉਸ ਤੋਂ ਬਾਅਦ ਲਗਾਤਾਰ ਕਈਆਂ ਦੀ ਮੰਤਰੀ ਮੰਡਲ ਚੋਂ ਵੀ ਛੁੱਟੀ ਹੋ ਰਹੀ ਹੈ। ਤੇ ਬੀਤੇ ਦਿਨੀ ਬਿਜਲੀ ਮੰਤਰੀ harbhajan singh eto ਕੋਲੋਂ ਵੀ ਬਿਜਲੀ ਵਿਭਾਗ ਖੋਹ ਲਿਆ ਗਿਆ ਤੇ ਹੁਣ ਉਹਨਾਂ ਕੋਲ ਸਿਰਫ PWD ਦਾ ਹੀ ਵਿਭਾਗ ਰਹਿ ਗਿਆ। ਤੇ ਇਸ ਤੋਂ ਪਹਿਲਾਂ ਜੇ ਗੱਲ ਕਰੀਏ, ਬਿਜਲੀ ਵਿਭਾਗ ਉਹਨਾਂ ਨੂੰ ਸਭ ਤੋਂ ਪਹਿਲਾਂ ਦਿੱਤਾ ਗਿਆ ਸੀ ਤੇ ਨਾਲ ਹੀ ਉਹਨਾਂ ਨੂੰ PWD ਦਾ ਵਿਭਾਗ ਦਿੱਤਾ ਗਿਆ ਸੀ। ਤੇ ਤਕਰੀਬਨ ਹੁਣ 3 ਸਾਲ ਬਾਅਦ ਇਹ ਵਿਭਾਗ, ਬਿਜਲੀ ਵਿਭਾਗ, ਜਿਹਨੂੰ ਸਭ ਤੋਂ ਵੱਡਾ ਵਿਭਾਗ ਮੰਨਿਆ ਜਾਂਦਾ ਹੈ, ਜਿਸ ਦੇ ਵਿੱਚ ਉਹਨਾਂ ਨੇ ਕਈ ਤਰ੍ਹਾਂ ਦੇ ਕੰਮ ਕੀਤੇ, 300 ਯੂਨਿਟ ਬਿਜਲੀ ਫ੍ਰੀ ਕਰਨ ਦਾ ਜਿਹੜਾ ਵਾਅਦਾ ਸੀਗਾ, ਉਹ ਵੀ harbhajan singh eto ਮੰਤਰੀ ਦੇ ਰਹਿਨੁਮਾਈ ਹੇਠ ਹੀ ਇਹ ਪੂਰਾ ਹੋਇਆ। ਪਰ ਹੁਣ ਉਹਨਾਂ ਤੋਂ ਵਿਭਾਗ ਖੋਹ ਲਿਆ ਗਿਆ ਹੈ ਤੇ ਇਹ ਵਿਭਾਗ sanjeev arora ਲੁਧਿਆਣਾ ਤੋਂ ਜਿਮਨੀ ਚੋਣ ਜਿੱਤ ਕੇ ਆਏ, ਉਹਨਾਂ ਨੂੰ ਦੇ ਦਿੱਤਾ ਗਿਆ ਹੈ। ਤੇ ਯਾਨੀ ਕਿ ਤੁਸੀਂ ਇਹ ਗੱਲ ਮੰਨ ਲਓ ਕਿ ਜਿਹੜੇ ਮੰਤਰੀ ਆ ਰਹੇ ਨੇ ਮਾਝੇ ਤੋਂ, ਉਹਨਾਂ ਦੇ ਵਿਭਾਗ ਖੋਏ ਜਾ ਰਹੇ ਨੇ ਤੇ ਹੁਣ ਸਿਰਫ ਤੇ ਸਿਰਫ ਮੰਤਰੀ ਈਟੀਓ ਕੋਲ PWD ਦਾ ਵਿਭਾਗ ਰਹਿ ਗਿਆ। ਤੇ ਜੇਕਰ ਇਹ ਗੱਲ ਮੈਂ ਇਸ ਲਈ ਕਹਿ ਰਿਹਾ ਕਿਉਂਕਿ ਮਾਝੇ ਦੇ ਹੀ ਮੰਤਰੀਆਂ ਤੋਂ ਵਿਭਾਗ ਖੋਏ ਜਾ ਰਹੇ, ਇਸ ਕਰਕੇ ਮੈਂ ਇਹ ਗੱਲ ਕਹਿ ਰਿਹਾ ਕਿਉਂਕਿ ਇਸ ਤੋਂ ਪਹਿਲਾਂ ਮੰਤਰੀ ਕੁਲਦੀਪ ਧਾਲੀਵਾਲ, ਮੰਤਰੀ ਡਾਕਟਰ ਇੰਦਰਵੀਰ ਨਿੱਜਰ, ਇਹਨਾਂ ਦੋਨਾਂ ਦੀ ਮੰਤਰੀ ਮੰਡਲ ਤੋਂ ਛੁੱਟੀ ਕਰ ਦਿੱਤੀ ਗਈ। ਜੇ ਮੈਂ ਗੱਲ ਕਰ ਲਵਾਂ ਧਾਲੀਵਾਲ ਸਾਹਿਬ ਦੀ, ਤਾਂ ਧਾਲੀਵਾਲ ਹੋਰਾਂ ਨੂੰ ਸਭ ਤੋਂ ਪਹਿਲਾਂ ਪੰਚਾਇਤੀ ਵਿਭਾਗ ਨਾਲ NRI ਵਿਭਾਗ ਦਿੱਤਾ ਗਿਆ ਤੇ ਉਹਨਾਂ ਤੋਂ 2023 ਦੇ ਵਿੱਚ ਜਦੋਂ ਮੰਤਰੀ ਮੰਡਲ ਦੇ ਵਿੱਚ ਸ਼ਫਲਿੰਗ ਹੋਈ ਤਾਂ ਉਦੋਂ ਉਹਨਾਂ ਕੋਲੋਂ ਜਿਹੜਾ ਪੰਚਾਇਤੀ ਵਿਭਾਗ ਸੀ ਉਹ ਖੋਹ ਲਿਆ ਗਿਆ ਤੇ ਉਸ ਤੋਂ ਬਾਅਦ ਉਹਨਾਂ ਕੋਲ ਸਿਰਫ ਰਹਿ ਗਿਆ NRI ਵਿਭਾਗ। ਤੇ ਇਸ ਵਿਚਾਲੇ ਉਹਨਾਂ ਦੀ ਕਾਫੀ ਟਰੋਲਿੰਗ ਹੋਈ ਕਿਉਂਕਿ 22 ਫਰਵਰੀ 2025 ਚ ਪ੍ਰਸ਼ਾਸਨਿਕ ਸੁਧਾਰ ਵਿਭਾਗ ਜਿਹੜਾ ਸੀਗਾ ਉਹ ਖਤਮ ਕੀਤਾ ਗਿਆ। ਯਾਨੀ ਕਿ ਤੁਸੀਂ ਇਹ ਸਮਝੋ ਕਿ ਮੰਤਰੀ ਕੁਲਦੀਪ ਧਾਲੀਵਾਲ ਜਦੋਂ ਸੀਗੇ, ਉਹਨਾਂ ਨੂੰ ਇੱਕ ਪੰਚਾਇਤੀ ਮੰਤਰੀ ਤੋਂ ਹਟਾ, ਪੰਚਾਇਤੀ ਵਿਭਾਗ ਉਹਨਾਂ ਤੋਂ ਲੈ ਕੇ ਉਹਨਾਂ ਨੂੰ ਇੱਕ ਪ੍ਰਸ਼ਾਸਨਿਕ ਸੁਧਾਰ ਵਿਭਾਗ ਦਿੱਤਾ ਗਿਆ ਸੀਗਾ, ਜਿਹੜਾ ਵਿਭਾਗ ਸੀ ਹੀ ਨਹੀਂ। ਤੇ ਉਸ ਤੋਂ ਉਹਨਾਂ ਦੀ ਕਾਫੀ ਟਰੋਲਿੰਗ ਹੋਈ, ਜਿਸ ਤੋਂ ਬਾਅਦ ਉਹਨਾਂ ਤੋਂ ਉਹ ਵਿਭਾਗ ਜਿਹੜਾ ਸੀਗਾ ਖਤਮ ਕਰ ਦਿੱਤਾ ਗਿਆ। ਯਾਨੀ ਕਿ ਪ੍ਰਸ਼ਾਸਨਿਕ ਸੁਧਾਰ ਵਿਭਾਗ ਖਤਮ ਕਰ ਦਿੱਤਾ ਗਿਆ। ਉਸ ਤੋਂ ਬਾਅਦ ਉਹਨਾਂ ਕੋਲ ਸਿਰਫ ਰਹਿ ਗਿਆ NRI ਵਿਭਾਗ ਤੇ NRI ਵਿਭਾਗ ਵੀ sanjeev arora ਨੂੰ ਦੇ ਦਿੱਤਾ ਗਿਆ ਬੀਤੀ 3 ਜੁਲਾਈ ਨੂੰ, ਜਦੋਂ sanjeev arora ਲੁਧਿਆਣਾ ਦਾ ਜਿਮਨੀ ਚੋਣ ਜਿੱਤ ਕੇ ਜਿੱਤੇ ਸਨ ਤੇ ਉਸ ਤੋਂ ਬਾਅਦ ਮੰਤਰੀ ਧਾਲੀਵਾਲ ਸਾਹਿਬ ਦੀ ਛੁੱਟੀ ਹੋ ਗਈ। ਤੇ ਉਸ ਤੋਂ ਪਹਿਲਾਂ ਦੀ ਜੇ ਮੈਂ ਗੱਲ ਕਰ ਲਵਾਂ, ਇੰਦਰਬੀਰ ਨਿੱਜਰ ਜਿਹੜੇ ਕਿ ਅੰਮ੍ਰਿਤਸਰ ਤੋਂ MLA ਬਣੇ, ਉਹਨਾਂ ਨੂੰ ਵੀ ਵਿਭਾਗ ਦਿੱਤੇ ਗਏ, ਪਰ ਉਹਨਾਂ ਨੂੰ ਵੀ ਸਵਾ ਸਾਲ ਦੇ ਵਿੱਚ ਹੀ ਉਹਨਾਂ ਦੀ ਮੰਤਰੀ ਮੰਡਲ ਤੋਂ ਛੁੱਟੀ ਕਰ ਦਿੱਤੀ ਗਈ। ਤੇ ਮੀਡੀਆ ਰਿਪੋਰਟਸ ਦੇ ਮੁਤਾਬਿਕ ਉਹਨਾਂ ਦੀ ਗੱਲ ਇਹ ਸਾਹਮਣੇ ਆਈ ਕਿ ਨਿੱਜੀ ਅਖਬਾਰ ਦੇ ਹੱਕ 'ਚ ਬੋਲਣ ਕਾਰਨ ਉਹਨਾਂ ਨੂੰ ਮੰਤਰੀ ਮੰਡਲ 'ਚੋਂ ਕੱਢਿਆ ਗਿਆ ਸੀਗਾ। ਹਾਲਾਂਕਿ ਇਸ ਗੱਲ 'ਚ ਕਿੰਨੀ ਸੱਚਾਈ ਹੈ, ਕਿੰਨੀ ਨਹੀਂ, ਇਹ ਤਾਂ ਹੁਣ ਰੱਬ ਜਾਣਦਾ ਜਾਂ ਫਿਰ ਆਮ ਆਦਮੀ ਪਾਰਟੀ ਵਾਲੇ, ਕਿਉਂਕਿ ਆਮ ਆਦਮੀ ਪਾਰਟੀ ਨੇ ਇਸ ਦੇ ਉੱਤੇ ਕੋਈ ਵੀ ਅਧਿਕਾਰਿਕ ਬਿਆਨ ਵੀ ਉਸ ਸਮੇਂ ਨਹੀਂ ਦਿੱਤਾ ਸੀਗਾ। ਤੇ ਹੁਣ ਤੀਸਰੇ ਮੰਤਰੀ ਜਿਹੜੇ ਕਿ harbhajan singh eto ਨੇ, ਉਹਨਾਂ ਤੋਂ ਬਿਜਲੀ ਵਿਭਾਗ ਵਾਪਸ ਲੈ ਲਿਆ ਗਿਆ, ਜਿਹੜਾ ਕਿ ਇੱਕ ਕਹਿ ਸਕਦੇ ਹੋ ਕਿ ਵੱਡਾ ਵਿਭਾਗ ਹੁੰਦਾ ਹੈ। ਤੇ ਉਸ ਤੋਂ ਬਾਅਦ ਹੀ ਦੋ ਮੰਤਰੀ ਹੋਰ ਨੇ, ਲਾਲਜੀਤ ਭੁੱਲਰ ਤੇ ਮੰਤਰੀ ਲਾਲਚੰਦ ਕਟਾਰੂਚੱਕ, ਇਹਨਾਂ ਤੋਂ ਵਿਭਾਗ ਉਸੇ ਤਰ੍ਹਾਂ ਹੀ ਨੇ, ਇਹ ਵੀ ਮੰਤਰੀ ਮੰਡਲ 'ਚ ਉਸੇ ਤਰ੍ਹਾਂ ਬਣੇ ਹੋਏ ਨੇ। ਪਰ ਇਹ ਗੱਲ ਆਪਾਂ ਸਿੱਧੀ ਹੁਣ ਕਹਿ ਸਕਦੇ ਹਾਂ ਕਿ ਲਗਾਤਾਰ ਮਾਝੇ ਤੋਂ ਆ ਰਹੇ ਮੰਤਰੀਆਂ ਦੀ ਹੀ ਛੁੱਟੀ ਹੋ ਰਹੀ ਹੈ, ਜਾਂ ਕਹਿ ਲਓ ਕਿ ਮਾਝੇ ਦੇ ਮੰਤਰੀਆਂ ਦੇ ਪਰ ਵੀ ਵੱਢੇ ਜਾ ਰਹੇ ਨੇ। ਖੈਰ, ਤੁਹਾਡਾ ਕੀ ਕੁਝ ਕਹਿਣਾ ਹੈ ਸਾਰੀ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।